ਸਿੱਖ ਦੇ ਵਿੱਚੋਂ ਸਿੱਖੀ ਮਾਈਨਸ ਕਰਕੇ ਹਾਸਲ ਜ਼ੀਰੋ ਬਚਦਾ, ਸਿਫਰ ਬਚਦਾ ਆ। ਪਰ ਇਸ ਤੇ ਵੀ ਅਗਲੀ ਗੱਲ ਇਹ ਹੈ, ਸਿੱਖੀ ਜਿਹੜੀ ਆ ਉਹ ਸਿੱਖ ਲਈ ਕੇਵਲ ਇੱਕ ਰਿਲੀਜਨ ਮਾਤਰ ਨਹੀਂ ਹੈ। ਉਹ ਇੱਕ ਸਿਰਫ ਧਰਮ ਇਹ ਨਹੀਂ ਆ ਕਿ ਉਹ ਛੋਟੀ ਜਿਹੀ ਕੋਈ ਗੱਲ ਆ। ਧਰਮ ਦੀ ਵੀ ਜਿਹੜੀ ਡੈਫੀਨੇਸ਼ਨ ਆਪਾਂ ਰਿਲੀਜਨ ਦੇ ਅਕੋਰਡਿੰਗ ਕਰਦੇ ਆ, ਬਹੁਤੀ ਵਾਰ ਆਪਾਂ ਉਹਨੂੰ ਉਸੇ ਹਿਸਾਬ ਨਾਲ ਸਮਝ ਲੈਂਦੇ ਆ। ਸਿੱਖੀ ਸਿੱਖਾਂ ਦੇ ਲਈ ਖਾਸ ਤੌਰ ਤੇ ਉਹ ਰਿਲੀਜਨ ਨਾ ਹੋ ਕੇ ਇੱਕ ਧਰਮ ਆ। ਧਰਮ ਕੀ ਹੁੰਦਾ ਆ? ਜੋ ਤੁਸੀਂ ਜਿਹਨੂੰ ਗੁਰੂ ਨਾਨਕ ਸਾਹਿਬ ਨਿਰਵੈਰ ਤੇ ਨਿਰਭਉ ਦੇ ਫਲਸਫੇ ਦੇ ਵਿੱਚ ਬੰਨ੍ਹਦੇ ਨੇ। ਹੁਣ ਇਹ ਕਨਫਿਊਜ਼ਨ ਜਿਹੜੀ ਆ ਉਹ ਪੈਦਾ ਕਿੱਥੋਂ ਕੀਤੀ ਜਾਂਦੀ ਹੈ? ਕਿਉਂਕਿ ਇਹ ਬਾਰ-ਬਾਰ ਇਹ ਗੱਲ, ਇਹ ਨੈਰੇਟਿਵ ਆਉਂਦਾ ਆ ਕਿ ਆਰਮੀ ਦੇ ਵਿੱਚੋਂ ਜਿਹੜਾ ਧਰਮੀ ਫ਼ੌਜੀਆਂ ਨੂੰ ਇੱਕ ਨਫ਼ਰਤ ਦਾ ਸਾਹਮਣਾ ਕਰਨਾ ਪਿਆ, ਉਹ ਇਸ ਕਰਕੇ ਕਰਨਾ ਪਿਆ ਕਿਉਂਕਿ ਉਹਨਾਂ ਨੇ ਧਰਮ ਪਹਿਲਾਂ ਰੱਖਿਆ, ਉਹਨਾਂ ਨੇ ਆਰਮੀ ਦੀ ਡਿਊਟੀ ਪਹਿਲਾਂ ਨਹੀਂ ਰੱਖੀ। ਤਾਂ ਉਹ ਕਨਫਿਊਜ਼ਨ ਇਸ ਕਰਕੇ ਆ ਕਿਉਂਕਿ ਉੱਥੇ ਵਰਡ ਰਿਲੀਜਨ ਯੂਜ਼ ਹੁੰਦਾ। ਬਹੁਤੇ ਲੋਕ, ਖਾਸ ਤੌਰ ਤੇ ਜਿਹੜੇ ਬੁੱਧੀਜੀਵੀ ਆ, ਉਹ ਕਹਿੰਦੇ ਆ ਸਾਡੇ ਕੋਲ ਤਾਂ ਜੀ ਧਰਮ ਹੈ ਇਨਸਾਨੀਅਤ ਦਾ, ਅਸੀਂ ਕਿਸੇ ਧਰਮ ਨੂੰ ਨਹੀਂ ਮੰਨਦੇ, ਅਸੀਂ ਇਨਸਾਨੀਅਤ ਦੇ ਧਰਮ ਨੂੰ ਮੰਨਦੇ ਹਾਂ। ਹੁਣ ਮੈਂ ਅਕਸਰ ਉਹਨਾਂ ਨੂੰ ਇਹ ਗੱਲ ਕਹਿੰਦੀ ਹੁੰਦੀ ਆ ਕਿ ਅੱਛਾ, ਡਿਫਾਈਨ ਕਰੋ ਇਨਸਾਨੀਅਤ ਦੇ ਧਰਮ ਨੂੰ। ਫਿਰ ਉਹ ਕਹਿੰਦੇ ਆ ਜੀ ਇਨਸਾਨੀਅਤ ਦਾ ਧਰਮ ਮਤਲਬ ਮੈਂ ਲੋਕਾਂ ਨੂੰ ਵੰਡੀਆਂ 'ਚ ਨਹੀਂ ਵੰਡਦਾ। ਉਹ ਫਿਰ ਮੈਂ ਕਹਿੰਦੀ ਆ ਕਿ ਗੁਰੂ ਪਾਤਸ਼ਾਹ ਕਹਿੰਦੇ ਨੇ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਅੱਗੇ ਆ ਜਾਓ। ਹੋਰ ਕੋਈ ਕਹਿੰਦੇ ਅਸੀਂ ਔਰਤਾਂ ਆਦਮੀਆਂ ਨੂੰ ਇੱਕ ਬਰਾਬਰ ਜਾਣਦੇ ਹਾਂ। ਮੈਂ ਉਹਨਾਂ ਨੂੰ ਕਹਿੰਦੀ ਆ ਕਿ ਪੂਰੀ ਦੀ ਪੂਰੀ ਬਾਣੀ ਜਿਹੜੀ ਆ ਉਹ ਇਸਤਰੀ ਭਾਵ 'ਚ ਹੋ ਕੇ ਲਿਖੀ ਗਈ ਆ। ਅੱਗੇ ਇੱਕ ਚੱਲੋ। ਫਿਰ ਉਹ ਆਪਣੀ ਆਪਣੀ ਕਦੀ ਕਾਸਟ ਡਿਸਕ੍ਰਿਮੀਨੇਸ਼ਨ ਦੇ ਉੱਤੇ, ਕਦੀ ਕਿਸੇ ਨਾ ਕਿਸੇ ਚੀਜ਼ ਦੇ ਉੱਪਰ ਉਹ ਆਪਣੀ ਡੈਫੀਨੇਸ਼ਨ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਸਾਰੇ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਇਨਸਾਨੀਅਤ ਨੂੰ ਜਦੋਂ ਡਿਫਾਈਨ ਕਰਨ ਜਾਓਗੇ ਤਾਂ ਉਹ ਪਰਿਭਾਸ਼ਾ ਗੁਰੂ ਨਾਨਕ ਦੀ ਪਰਿਭਾਸ਼ਾ, ਸਿੱਖੀ ਦੀ ਪਰਿਭਾਸ਼ਾ ਹੀ ਬਣ ਜਾਊਗੀ। ਜਦੋਂ ਕੋਈ ਕਹਿੰਦਾ ਕਿ ਅਸੀਂ ਤਾਂ ਇਨਸਾਨੀਅਤ ਦੇ ਵਿੱਚ ਭਰੋਸਾ ਰੱਖਦੇ ਹਾਂ ਕਿਉਂਕਿ ਮੈਂ ਕਿਸੇ ਦੀ ਜਾਤ ਨਹੀਂ ਦੇਖਦਾ, ਕਿਸੇ ਦਾ ਧਰਮ ਨਹੀਂ ਦੇਖਦਾ, ਸਭ ਦੀ ਮਦਦ ਕਰਦਾ, ਤਾਂ ਇਹ ਤਾਂ ਸਿੱਖੀ ਕਰਦੀ ਆਈ ਆ, ਅੱਜ ਤੱਕ ਕਰਦੀ ਆ ਰਹੀ ਆ। ਤੋ ਜਦੋਂ ਆਪਾਂ ਡੈਫੀਨੇਸ਼ਨਸ ਦੇ ਵਿੱਚ ਪਵਾਂਗੇ ਨਾ, ਸਾਡੀ ਪ੍ਰੋਬਲਮ ਬਣ ਜਾਂਦੀ ਹੈ ਔਰ ਇਹਨਾਂ ਕਨਫਿਊਜ਼ਨਸ ਦੇ ਕਰਕੇ ਹੀ ਅਸੀਂ ਆਪਣੇ ਹੀ ਲੋਕਾਂ ਨੂੰ ਜਿਹੜਾ ਹੈ ਉਹ ਕਲਪਰੇਟ ਠਹਿਰਾ ਦਿੱਤਾ, ਜਦ ਕਿ ਉਹ ਖੁਦ ਵਿਕਟਮ ਸੀਗੇ। ਬਹੁਤੇ ਲੋਕ ਜਿਹੜੇ ਆ, ਬਹੁਤੇ ਖਾਸ ਤੌਰ ਤੇ ਜਿਹੜੇ ਸਾਡੇ ਬੁੱਧੀਜੀਵੀ ਨੇ, ਉਹ ਇਹੋ ਜਿਹੀਆਂ ਸਟੇਟਮੈਂਟਸ ਦਿੰਦੇ ਆ ਪੋਲੀਟੀਕਲੀ ਕਰੈਕਟ ਹੋਣ ਨੂੰ, ਕਿਉਂਕਿ ਉਹਨਾਂ ਨੂੰ ਹੈਗਾ ਕਿ ਅਸੀਂ ਇਹੋ ਜਿਹੀ ਕੋਈ ਸਟੇਟਮੈਂਟ ਦਈਏ ਜਿਹੜੀ ਬਿਲਕੁਲ ਐ ਗੋਲ ਜਿਹੀ ਕੀਤੀ ਹੋਵੇ, ਤਾਂ ਕਿ ਕੋਈ ਸਮਝਣ ਦੇ ਵਿੱਚ ਉਹਨੂੰ ਲੱਗੇ ਕਿ ਮੈਂ ਬੜਾ ਲਿਬਰਲ ਆ। ਅਸਲ 'ਚ ਉਹ ਲਿਬਰਲ ਦੀ ਗੱਲ ਨਹੀਂ ਕਰ ਰਹੇ ਹੁੰਦੇ, ਉਹ ਸਿਰਫ ਆਪਣੀ ਚਮੜੀ ਬਚਾ ਰਹੇ ਹੁੰਦੇ ਆ। ਔਰ ਇਹੀ ਜਿਹੜੀ ਪੋਲੀਟੀਕਲ ਕਰੈਕਟਨੈਸ ਆ ਨਾ, ਉਹ ਉਹਨਾਂ ਨੂੰ ਇੱਕ ਇਲਿਊਜ਼ਨ ਕ੍ਰੀਏਟ ਕਰਨ ਦੇ ਵਿੱਚ ਮਦਦ ਕਰਦੀ ਆ। ਉਹ ਇਲਿਊਜ਼ਨ, ਜਿਸ ਇਲਿਊਜ਼ਨ ਦੇ ਵਿੱਚ ਰਹਿ ਕੇ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਵੀ ਕਲਪਰੇਟ ਠਹਿਰਾ ਦਿੰਦੇ ਆ, ਉਹ ਉਹਨਾਂ ਸਾਰੇ ਸਿੱਖਾਂ ਨੂੰ ਕਲਪਰੇਟ ਠਹਿਰਾ ਦਿੰਦੇ ਆ ਜਿਹੜੇ ਉਸ ਦਿਨ ਸ਼ਹੀਦ ਹੋ ਗਏ। ਇਹ ਆਪਣੇ ਆਪ ਦੇ ਵਿੱਚ ਬੜੀ ਗਜ਼ਬ ਦੀ ਗੱਲ ਆ ਕਿ ਇੱਕ ਪੂਰੀ ਤੋਪਾਂ ਟੈਂਕਾਂ ਦੇ ਨਾਲ ਚੜ੍ਹੀ ਹੋਈ ਆਰਮੀ ਕਿਸੇ ਨੂੰ ਖਤਮ ਕਰ ਦੇਵੇ, ਉੱਥੇ ਛੋਟੇ ਛੋਟੇ ਬੱਚੇ 3-3, 4-4, 6-6 ਮਹੀਨੇ ਦੇ ਬੱਚੇ ਜਿਹੜੇ ਆ ਦੁੱਧ ਚੁੰਘਦੇ, ਉਹ ਮਾਰ ਦਿੱਤੇ ਜਾਣ, ਤੇ ਪਰ ਉਹ ਕਲਪਰੇਟ ਆ, ਗੁਨਾਹਗਾਰ ਉਹੀ ਆ ਜਿਹੜੇ ਮਾਰੇ ਗਏ, ਔਰ ਜਿਨ੍ਹਾਂ ਨੇ ਮਾਰਿਆ ਉਹ ਬਹੁਤ ਵਧੀਆ, ਉਹ ਹੀਰੋ ਹੋ ਗਏ, ਉਹ ਬਹੁਤ ਵਧੀਆ ਲੋਕ ਹੋ ਗਏ।